ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਕਰ ਦਈਏ ਵਲੌਗ ਦੀ ਸਟਾਰਟਿੰਗ। ਤੇ ਅੱਜ ਆਪਾਂ ਕਬੂਤਰਾਂ ਨੂੰ ਜਾਂ ਕਬੂਤਰਾਂ ਵੱਡਿਆਂ ਨੂੰ ਮਲੱਪਾਂ ਵਾਲੀ ਗੋਲੀ ਲਾਉਣੀ ਆ, ਜਾਂ ਵੱਡੀਆਂ ਕਬੂਤਰਾਂ ਨੂੰ ਤੇ ਜਾਂ ਵੱਡੇ ਕਬੂਤਰਾਂ ਨੂੰ। ਦਾਣੇ ਆਪਾਂ ਰਾਤ ਚੱਕਤੇ ਸੀਗੇ ਤੇ ਇਹਨਾਂ ਦਾ ਤਾਂ ਕੱਲ ਰਿਜ਼ਲਟ ਬਹੁਤ ਆਇਆ ਕਬੂਤਰਾਂ ਦਾ। ਆਹ ਵਾਲੇ ਕਬੂਤਰਾਂ ਦਾ ਚੰਗਾ ਰਿਜ਼ਲਟ ਆਇਆ। ਬਿੱਠਾ ਹੀ ਵੇਖੋ, ਵਧੀਆ ਮਾਰਨ ਲੱਗ ਪਿਆ ਹੁਣ। ਆਹ ਵੇਖੋ, ਆਹ ਵੇਖੋ। ਅੱਜ ਆ ਵੱਡੀਆਂ ਕਬੂਤਰਾਂ ਨੂੰ ਤੇ ਜਾਂ ਵੱਡੇ ਕਬੂਤਰਾਂ ਨੂੰ ਇਹਨਾਂ ਚੋਂ ਲਾਵਾਂਗੇ ਇੱਕ ਨੂੰ। ਤੇ ਇੱਕ ਮਿੱਤਰੋ ਦੋ ਕਬੂਤਰ ਜਿਹੇ ਆਏ ਫਿਰਦੇ ਆ ਆਪਣੇ ਪਿੰਡ, ਬਾਕੀ ਕਹਿ ਨਹੀਂ ਸਕਦੇ ਕੋਈ ਅਵਾਰਾ ਤੇ ਜਾਂ ਪਿੰਡੋਂ ਹੀ ਛੱਡੇ ਹਨਾ। ਤੜਕੇ ਦਾ ਯਾਰ ਅਵਾਰਾ ਕੀ ਨਹੀਂ ਆਉਣਾ, ਤੁਸੀਂ ਆਪ ਸਿਆਣੇ ਆ ਨਾ। ਉਹ ਫਿਰਦੇ, ਆ ਫਿਰਦੇ ਟੀਨਾਂ ਦੇ ਉੱਤੋਂ ਦੀ। ਇਹ ਦੋ ਕਬੂਤਰ ਆ, ਇੱਕ ਦਾ ਹੈਗਾ ਗੁਲਾਬੀ ਦੋਵੇਂ ਬਗਲਾਂ। ਆਹ ਉਹਦੇ ਪਹਿਲਾਂ ਆਪਣੇ ਘਰ ਤੇ ਫਿਰਦੇ ਸੀਗੇ, ਉਹ ਮੁੜ ਗਏ। ਹੁਣ ਤਾਂ ਪਿੰਡ ਦੀ ਪਰਲੀ ਫਿਰਨੀ ਤੇ ਫਿਰਦੇ ਆ, ਕਿਉਂਕਿ ਉਧਰ ਕਬੂਤਰ ਫਿਰਦੇ ਆ, ਉਹਨਾਂ ਉੱਤੇ ਉੱਤੇ ਫਿਰਦੇ ਆ। ਇੱਕ ਦੀਆਂ ਹੈਗੀਆਂ ਦੋਵੇਂ ਬਗਲਾਂ ਗੁਲਾਬੀ ਤੇ ਲਾਸਰਾ ਕਬੂਤਰ ਆ ਉਹ ਵੀ, ਤੇ ਇੱਕ ਦੀਆਂ ਹੈਗੀਆਂ ਲਾਲ ਬਗਲਾਂ ਤੇ ਹਰਾ ਡੰਡਾ, ਉਹ ਰੰਗ ਆ ਇੱਕ ਦੇ। ਹੁਣ ਉਧਰ ਹੀ ਫਿਰਦੇ ਆ। ਦੋ ਆ ਬੈਠੇ ਲੈ ਕੋਠੀ ਤੇ। ਇਹ ਬੈਠੇ ਆ ਕਾਲਾ ਢਿੱਡ, ਸੱਜਾ ਸਤਾ ਕਾਲਾ, ਤੇ ਇੱਕ ਜਿਹੜਾ ਬਈ ਕੋਠੀ ਤੇ ਰਹਿੰਦਾ ਚਿੱਟਾ ਜਮਾਂ। ਆਹ ਜਿਹੜਾ ਕਾਲੇ ਢਿੱਡ ਵਾਲਾ, ਇਹ ਤਾਂ ਪਰਸੋਂ ਹੀ ਆਇਆ ਕਬੂਤਰ, ਅਵਾਰਾ ਹੀ ਆਇਆ ਬੱਚਾ ਕਿਸੇ ਦਾ, ਤੇ ਇੱਥੇ ਗਿੱਝ ਗਿਆ ਇਹਨਾਂ ਨਾਲ ਹੀ। ਕੱਲ ਵੀ ਇੱਥੇ ਫਿਰਦਾ ਰਿਹਾ ਤੇ ਅੱਜ ਵੀ ਇੱਥੇ ਬੈਠਾ ਉੱਡ ਕੇ ਇਹ। ਇਹ ਤਾਂ ਪੱਕਾ ਹੀ ਹੋ ਗਿਆ ਇੱਥੇ, ਇੱਕ ਹੋਰ ਵਧ ਗਿਆ ਇੱਥੇ, ਤੇ ਦੋ ਹੋਰ ਆਏ ਫਿਰਦੇ ਆ। ਤੇ ਬਾਕੀ ਆਪਾਂ ਵੀ ਬੱਚੇ ਛੱਡਦੇ ਆ ਤੇ ਬੱਚੇ ਬੁੱਚੇ ਬਹਾ ਕੇ ਤੇ ਆਪਾਂ ਮੈਡੀਕਲ ਤੇ ਜਾਂਦੇ ਆ ਤੇ ਗੋਲੀ ਲੈ ਕੇ ਆਉਣੇ ਆ। ਬਹਾ ਤੇ ਜੀ ਬੱਚੇ ਦੋ ਇੱਧਰ ਬਹਿ ਗਏ ਆ, ਬਾਕੀ ਆਹ ਛਰੀ ਤੇ ਬਹਿ ਗਏ ਆ। ਸਾਤ ਵਾਲਾ ਵੀ ਗਿਆ ਉੱਡ ਕੇ, ਇੱਕ ਆਹ ਛਰੀ ਬਹਿ ਗਿਆ, ਦੋ ਉੱਡ ਗਏ ਆ ਜੀ। ਆਹ ਵੀ ਜਾਊਗਾ ਇੱਧਰ ਉੱਡ ਕੇ। ਦੋ ਆ ਫਿਰਦੇ ਆ, ਇੱਕ ਤਾਂ ਆ ਫਿਰਦਾ, 2 ਮਿੰਟ। ਆ ਆਉਂਦਾ ਜੀ ਇੱਕ ਤਾਂ। ਇਹ ਹੈਗਾ ਕਾਲੀ ਟੌਰੀ ਵਾਲਾ, ਦੂਜਾ ਵੀ ਆ ਆ ਗਿਆ ਲਾਲ ਘੰਡ ਵਾਲਾ। ਦੋ ਫਿਰਦੇ ਆ ਜੀ, ਦੋ ਉੱਡ ਗਏ ਤੇ ਬਾਕੀ ਸਾਰੇ ਛਰੀ ਤੇ ਬਹਿ ਗਏ ਆ।
ਆ ਗਈ। ਉਹ ਕਬੂਤਰ ਉਧਰ ਹੀ ਫਿਰਦੇ ਦੋ, ਜੋ ਉਹਨਾਂ ਨੇ ਛੱਡੇ ਹੋਣੇ ਆ। ਤੜਕੇ ਤਾਂ ਆਪਣੇ ਘਰ ਦੇ ਫਿਰਦੇ ਸੀ, ਅੱਧਾ ਘੰਟਾ ਫਿਰਦੇ ਰਹੇ। ਉਹ 8-9 ਫਿਰਦੇ ਉਧਰ ਕਬੂਤਰ, ਉਹ ਉਧਰ ਉਹ ਫਿਰਦੇ ਕਿੰਨੇ, ਉਹਨਾਂ ਹੀ ਰਲ ਗਏ ਉਹ। ਚਲੋ ਆਪਾਂ ਚੱਲਦੇ ਮੈਡੀਕਲ ਤੇ, ਤੇ ਮਲੱਪਾਂ ਵਾਲੀ ਗੋਲੀ ਲੈ ਕੇ ਤੇ ਫਿਰ ਕਬੂਤਰੀਆਂ ਵੇਹਣੇ ਆ, ਕਬੂਤਰੀਆਂ ਵਿਹਲੀਆਂ ਜਾਂ ਕਬੂਤਰ ਵਿਹਲੇ ਆ, ਤੇ ਫਿਰ ਲਾਉਣੇ ਆ ਆਪਾਂ ਦਵਾਈ। ਲਓ ਮਿੱਤਰੋ, ਬਹਿ ਗਏ ਬੱਚੇ। ਕਾਲੀ ਟੋਰੀ ਵਾਲਾ ਬਹਿ ਗਿਆ 11:20 ਤੇ, ਤੇ ਆ ਲਾਲ ਘੰਡਾ ਉਰਲੇ ਪਾਸੇ ਬੈਠਾ, ਇਹ ਬਹਿ ਗਿਆ 11:30 ਮਿੰਟ ਤੇ। ਤੇ ਹੁਣ ਆਪਾਂ ਕਬੂਤਰਾਂ ਨੂੰ ਦੇਣੀ ਆ ਜੀ ਮਲੱਪਾਂ ਵਾਲੀ ਦਵਾਈ। ਕਬੂਤਰੀਆਂ ਹਜੇ ਵਿਹਲੀਆਂ ਨਹੀਂ ਆ ਵੱਡੀਆਂ, ਉਹ ਚੈੱਕ ਕਰਕੇ ਆਇਆ ਮੈਂ ਹੁਣੇ ਖੁੱਡੇ 'ਚ, ਤੇ ਕਬੂਤਰੀਆਂ ਦੇ ਥੋੜੀ ਥੋੜੀ ਰੈਸ਼ ਹੈਗੀ ਆ, ਤੇ ਅੱਜ ਆਪਾਂ ਥੋੜੀਆਂ ਭੁੱਖੀਆਂ ਹੀ ਰੱਖਾਂਗੇ। ਤੇ ਕਬੂਤਰ ਜਮਾਂ ਵਿਹਲੇ ਪਰਲੇ ਖੁੱਡੇ ਵਾਲੇ ਵੱਡੇ ਕਬੂਤਰ, ਤੇ ਵੱਡੇ ਕਬੂਤਰਾਂ ਨੂੰ ਆਪਾਂ ਦਿੰਨੇ ਦਵਾਈ। ਤੇ ਪਹਿਲਾਂ ਮਿਣ ਕੇ ਆਪਾਂ ਤੇ ਉਹ ਲੀਟਰ 'ਚ ਹੀ ਪਾ ਲਏ ਨੇ ਇਹ 20-20 ml। ਤੇ ਆਪਾਂ ਗੋਲੀ ਵੀ ਲਿਆਂਦੀ ਆ, ਆ ਰਹੀ ਆ ਗੋਲੀ ਆ Eazypet. ਤੇ ਇਹ ਨਾ ਦੋ ਗੋਲੀਆਂ ਹੁੰਦੀਆਂ ਇਹ। ਕੱਲ ਤਾਂ ਆਪਾਂ ਲੈ ਕੇ ਆਂਦੀ ਸੀ ਇੱਕ ਆ, ਤੇ ਅੱਜ ਲੈ ਕੇ ਆਉਂਦੀਆਂ ਦੋ ਗੋਲੀਆਂ ਆਪਾਂ। ਨਿਕਲਿਆ, ਨਿਕਲਿਆ, ਨਿਕਲਿਆ। ਲਓ ਜੀ, ਨਾਲ ਸਟਿੱਕਰ ਵੀ ਆ ਕੁੱਤਿਆਂ ਵਾਲਾ, ਜੇ ਕਿਸੇ ਕੁੱਤੇ ਦੇ ਢੂਈ ਢਾਈ ਚ ਲਾਉਣਾ ਤਾਂ। ਤਿੰਨ ਸਟਿੱਕਰ ਨਿਕਲੇ। ਆਹ ਦੋ ਗੋਲੀਆਂ ਜੀ, ਕੱਲ ਆਪਾਂ ਇੱਕ ਲੈ ਕੇ ਆਂਦੀ ਸੀ ਤੇ ਅੱਜ ਲੈ ਕੇ ਆਂਦੀਆਂ ਦੋ, ਕਿਉਂਕਿ ਆਪਾਂ ਇੱਕ ਕੱਲ੍ਹ ਨੂੰ ਵੱਡੀਆਂ ਕਬੂਤਰੀਆਂ ਲਾਉਣੀ ਆ ਤੇ ਇੱਕ ਅੱਜ ਲਾਉਣੀ ਆ ਤੇ ਇੱਕ ਆਪਾਂ ਕੱਲ ਲਾਤੀ ਆ। ਤਿੰਨ ਗੋਲੀਆਂ ਲੱਗ ਜਾਣਗੀਆਂ ਆਪਣੀਆਂ। ਕੱਲ ਤਾਂ ਆਪਾਂ 4-5 ਦਿਨ ਪਹਿਲਾਂ ਲੈ ਕੇ ਆਂਦੀ ਸੀ ਗੋਲੀ, ਉਦੋਂ ਲੈ ਕੇ ਆਂਦੀ ਸੀ 20 ਦੀ, ਤੇ ਅੱਜ ਉਹ ਦੁਕਾਨ ਤੇ ਹੈ ਨਹੀਂ ਸੀ, ਅੱਜ ਮੈਂ ਹੋਰ ਦੁਕਾਨ ਤੋਂ ਲੈ ਕੇ ਆਂਦੀ ਗੋਲੀ। ਇਹ ਮਿਲੀ ਅੱਜ 30 ਦੀ ਇੱਕ ਗੋਲੀ। ਤੇ ਪ੍ਰਿੰਟ ਰੇਟ ਹੈਗਾ, ਆ ਵੀ ਲਿਖਿਆ, 76 ਰੁਪਏ। 2024 ਤੋਂ ਲੈ ਕੇ 2027 ਤੱਕ ਵੈਲਿਡਿਟੀ ਹੈ ਇਹ। ਛੇਵੇਂ ਮਹੀਨੇ ਬਣੀ ਹੈ 2024 ਨੂੰ ਇਹ, ਤੇ ਵੈਲਿਡ ਹੈਗੀ ਆ ਪੰਜਵੇਂ ਮਹੀਨੇ ਤੱਕ, 2027 ਤੱਕ। Eazypet. ਤੇ ਪਾਣੀ ਆਪਾਂ ਮਿਣ ਲਗੇ 20-20 ml ਫੇਰ ਕੱਲ ਵਾਂਗੂ।
ਇੱਕ ਕਬੂਤਰ ਦਾ 20 ml ਪਾਣੀ ਤੇ ਇਹ 45 45 ਸਰਿੰਜਾਂ ਪਾਉਣੀਆਂ 20-20 ml ਕਰਕੇ ਤੇ ਇੱਕ ਗੋਲੀ ਰਲਾ ਲੈਣੀ ਆਪਾਂ। 45 ਕਬੂਤਰਾਂ ਦੀ 45 ਤੋਂ ਉੱਤੇ ਹੋ ਜਾਂਦੀ ਹੈ ਇਹ, 46, 46 47 ਦੀ ਹੋ ਜਾਂਦੀ ਆ। ਕੱਲ੍ਹ ਆਪਾਂ 48 ਨੂੰ ਦਿੱਤੀ ਸੀਗੀ ਤੇ ਅੱਜ ਵੀ 45 ਪਾਉਣੀਆਂ ਤੇ 46 47 ਨੂੰ ਅੱਜ ਦੇ ਦੇਣੀ ਆਪਾਂ। 20 ml ਇੱਕ ਕਬੂਤਰ ਦਾ। ਆ ਇੱਕ ਕਬੂਤਰ ਦਾ ਪਾਣੀ ਹੋ ਗਿਆ ਜੀ। ਤੇ 45 ਸਰਿੰਜਾਂ ਪਾਉਣੀਆਂ 20-20 ml ਕਰਕੇ ਤੇ ਇੱਕ ਗੋਲੀ ਰਲਾਉਣੀ ਆ ਤੇ ਖੰਡ ਰਲਾਉਣੀ ਆ। ਪਹਿਲਾਂ ਆਪਾਂ ਸਰਿੰਜਾਂ ਮਿਲ ਗਏ, ਬਾਅਦ ਚ ਖੰਡ ਪਾਉਣੀ ਤੇ ਨਾਲੇ ਗੋਲੀ ਰਲਾਉਣੀ ਆ, ਤੁਹਾਨੂੰ ਦਿਖਾਉਣੇ ਆ। ਕਿਹੜਾ ਸਰਿੰਜਾਂ 45 ਪਾ ਲਗੇ ਆਪਾਂ ਇਹ 'ਚ। ਲਿਆਂਦੀ ਖੰਡ ਆਪਾਂ, ਐਨੀ ਲਿਆਂਦੀ ਆ। ਤੇ ਆ 45 ਕਬੂਤਰਾਂ ਦਾ ਪਾਣੀ ਪਾ ਲਿਆ ਇਹ 'ਚ ਆਪਾਂ ਤੇ ਥੋੜ੍ਹਾ ਜਿਹਾ ਕੌਲੀ 'ਚ ਪਾ ਲਏ ਨੇ ਪਾਣੀ ਆਪਾਂ। ਲਓ ਜੀ, ਹੁਣ ਇੱਕ ਜਿਹੜਾ ਕੌਲੀ ਪਾਣੀ ਪਾਇਆ ਤੇ ਇਹ 'ਚ ਆਪਾਂ ਸੁੱਟਣੀ ਇੱਕ ਗੋਲੀ। ਲਓ ਜੀ, ਇਹਨੇ ਘੁਲ ਜਾਣਾ ਹੁਣ ਵਿੱਚ। ਜਿਹੜਾ ਬਚ ਗਿਆ ਪਾਣੀ ਆਹ ਵਾਲਾ, ਇਹ 'ਚ ਆਪਾਂ ਪਾ ਲੈਣੀ ਖੰਡ। ਲਓ ਜੀ, ਹੁਣ ਆਪਾਂ ਇਹਨੂੰ ਰਲਾ ਲੈਣਾ। ਖੰਡ ਚੰਗੀ ਤਰ੍ਹਾਂ ਘੋਲ ਲੈਣੀ ਆ ਤੇ ਉਧਰੋਂ ਗੋਲੀ ਚੰਗੀ ਤਰ੍ਹਾਂ ਘੋਲ ਲੈਣੀ ਆ। ਖੰਡ ਤੇ ਗੋਲੀ ਘੋਲ ਕੇ ਤੇ ਫਿਰ ਤੁਹਾਨੂੰ ਚੈੱਕ ਕਰਾਉਣੇ ਆ ਕਿਹੋ ਜਿਹਾ ਇਹ ਬਣਦਾ ਪਾਣੀ। ਜੀ ਮਿੱਤਰੋ, ਆਹ ਜਿਹੜੀ ਆਪਾਂ ਗੋਲੀ ਰਲਾਈ ਆ, ਉਹਦਾ ਪਾਣੀ ਇਹੋ ਜਿਹਾ ਬਣ ਗਿਆ ਤੇ ਆਹ ਖੰਡ ਰਲਾਈ ਹੈ, ਇਹਦਾ ਪਾਣੀ ਇਹੋ ਜਿਹਾ ਬਣ ਗਿਆ। ਤੇ ਇਹਨਾਂ ਦੋਵਾਂ ਨੂੰ ਕਰ ਲੈਣਾ ਆਪਾਂ ਮਿਕਸ। ਚੱਕੋ ਜੀ, ਆਹ ਗੋਲੀ ਥੱਲੇ ਵੇਖੋ ਕਿੰਨੀ ਫਿਰਦੀ, ਚੰਗੀ ਤਰ੍ਹਾਂ ਘੁਲ ਗਈ ਪੂਰੀ। ਕੌਲੀ ਚੰਗੀ ਤਰ੍ਹਾਂ ਧੋ ਲੈਣੀ ਆਪਾਂ। ਬਾਕੀ ਜਿਹੜੀ ਮਾੜੀ ਮੋਟੀ ਰਹਿ ਗਈ ਥੱਲੇ ਤਾਂ ਆਪ ਹੀ ਘੁਲ ਜਾਣੀ ਆ ਯਾਰ। ਇਹ ਦੋ ਵਾਰੀ ਪਾਣੀ ਹਿਲਾਇਆ ਆਪਾਂ। ਚੱਕੋ ਜੀ, ਹੋ ਗਈ ਰੈਡੀ ਜੀ ਮਲੱਪਾਂ ਵਾਲੀ ਗੋਲੀ ਆਪਣੀ। ਬਸ ਐਡਾ ਹੀ ਕੰਮ ਆ। ਦੋ ਤਿੰਨ ਵਾਰੀ ਹੋਰ ਹਿਲਾ ਲੈਨੇ ਆਪਾਂ। ਤੇ ਕਬੂਤਰ ਕੱਢ ਕੇ ਲਿਆਉਣੇ ਯਾਰ, ਉਹ ਜਾਲ ਚ ਪਾਉਣੇ ਨਿੱਕੇ ਚ ਪਹਿਲਾਂ, ਤੇ ਉਹ ਪਰਲੇ ਖੁੱਡੇ ਚ ਲੈ ਕੇ ਆਉਣੇ ਕੱਢ ਕੇ, ਤੇ ਇੱਥੇ ਲਿਆਉਣੇ ਆ ਤੇ ਫਿਰ ਤੁਹਾਨੂੰ ਦਿਖਾਉਣੇ ਆ ਕਿਹੜੇ ਕਿਹੜੇ ਲੈ ਕੇ ਆਂਦੇ ਆ।
ਆ ਮਿੱਤਰੋ, ਆਪਾਂ 20 ਕਬੂਤਰ ਕੱਢ ਲਿਆਂਦੇ ਆ ਤੇ ਇਹਨਾਂ ਨੂੰ ਲਾਉਣੀ ਆਪਾਂ ਦਵਾਈ ਸਾਰਿਆਂ ਨੂੰ ਪਹਿਲਾਂ। ਕਰ ਲਓ ਸ਼ੌਂਕ ਕਬੂਤਰਾਂ ਦਾ।
ਇਧਰੋਂ ਆਪਾਂ ਫੜ ਫੜ ਕੇ ਦਵਾਈ ਲਾ ਲਾ ਕੇ ਤੇ ਆਹ ਵਾਲੇ ਜਾਲ 'ਚ ਛੱਡੀ ਜਾਵਾਂਗੇ। ਆਹ ਵਾਲਾ ਜਾਲ ਵੇਖ ਲਓ, ਜਮਾਂ ਸਾਫ਼ ਆ। ਤੇ ਵੇਹਨੇ ਕਿੰਨੇ ਕੁ ਮਲੱਪ ਕੱਢਦੇ ਇਹ ਕਬੂਤਰ। ਤੇ ਕੁੰਡੀ ਵੇਖ ਕੇ ਲੱਗੀ, ਇੱਧਰ ਹੀ ਲੱਗੀ ਹੈ ਜੀ। ਤੇ ਆਹ ਦਵਾਈ ਘੋਲੀ ਵੀ ਆ। ਬਸ 20 ml ਦੇਣਾ ਕਬੂਤਰ ਨੂੰ, ਬਸ ਇੰਨਾ ਦੇਣਾ।
Stranded in the open, dried out tears of sorrow, lacking all emotion, staring down the barrel, waiting for the final gates to open to a new tomorrow, moving with the motion, following the light that sets me free.
20 ਕਬੂਤਰ ਹੋ ਗਏ ਜੀ ਇਹ। 20 ਕਬੂਤਰਾਂ ਨੂੰ ਦੇਤੀ ਦਵਾਈ ਤੇ ਇਹਨੂੰ ਆਪਾਂ ਖਿੱਚ ਕੇ ਧੁੱਪੇ ਕਰ ਦਿੰਨੇ ਜਾਲ ਨੂੰ। ਲਓ ਜੀ। ਤੇ ਹੁਣ ਆਪਾਂ ਹੋਰ ਕਬੂਤਰ ਕੱਢ ਲਿਆਉਣੇ ਆ ਜਾਲ 'ਚ। 15 ਕੁ ਹੋਰ ਕੱਢ ਲਿਆਉਣੇ ਆ, ਉਹ 'ਚ ਪਾ ਦਾਂਗੇ, ਬਾਕੀ ਇਹ 'ਚ ਪਾ ਦਾਂਗੇ ਤੇ ਹੋਰ ਕੱਢ ਕੇ ਲਿਆਉਣੇ ਕਬੂਤਰ ਮਿੱਤਰੋ। ਤੇ ਦਵਾਈ ਇੰਨੀ ਰਹਿ ਗਈ ਆ, ਅੱਧੀ ਪਈ ਹੈ ਅਜੇ। 18 ਕਬੂਤਰ ਹੋਰ ਕੱਢ ਲਿਆਂਦੇ ਜੀ ਤੇ 20 ਉਧਰ ਪਾਤੇ ਆ। ਤੇ ਇਹ ਹੋ ਗਏ 20 ਤੇ 18, 38 ਕਬੂਤਰ ਹੋ ਗਏ ਜੀ। 38 ਕਬੂਤਰ ਕੱਢ ਲੈਂਦੇ ਆ। ਇਹ ਆਪਾਂ ਉਹ ਜਾਲ 'ਚ ਪਾ ਦਿੰਨੇ ਆ, 15 ਕੁ ਉਹ 'ਚ ਪਾ ਦਿੰਨੇ ਆ ਤੇ ਬਾਕੀ ਚਾਰ ਕੁ ਇਹ 'ਚ ਪਾ ਦਿੰਨੇ ਆ। ਕੱਲ੍ਹ ਨੂੰ ਪੰਜ ਪਾ ਦਾਂਗੇ, ਬਾਕੀ ਉਧਰ ਪਾ ਦਿੰਨੇ ਆ। ਤੇ ਇੱਧਰ ਜਿਹੜੇ 38 ਹੋ ਗਏ ਆ ਤੇ ਮਗਰ ਰਹਿ ਗਏ ਸੱਤ, ਸੱਤਾਂ ਕਬੂਤਰਾਂ ਨੂੰ ਦੇਵਾਂਗੇ ਆਪਾਂ ਦਵਾਈ। ਤੇ ਆਪਾਂ ਪਿੰਜਰਾ ਉੱਥੇ ਕੋਲ ਹੀ ਲੈ ਜਾਂਦੇ ਆ ਤੇ ਕੋਲੇ ਉੱਥੇ ਦਵਾਈ ਦੇ ਕੇ ਤਾਂ ਵਾਲੇ ਜਾਲ 'ਚ ਹੀ ਪਾਈ ਚੱਲਾਂਗੇ ਉਵੇਂ ਉਵੇਂ ਹੀ। ਲਓ ਜੀ, 13 ਕਬੂਤਰ ਇੱਧਰ ਪਾਤੇ ਆ ਤੇ ਪੰਜ ਕਬੂਤਰ ਇੱਧਰ ਪਾਤੇ ਆ। 18 ਇਹ ਹੋ ਗਏ, 20 ਆਹ ਹੋ ਗਏ, 38 ਕਬੂਤਰ ਹੋ ਗਏ ਆ ਜੀ। ਤੇ ਸੱਤ ਕਬੂਤਰ ਰਹਿ ਗਏ, ਸੱਤਾਂ ਅੱਠਾਂ ਦੀ, ਅੱਠਾਂ ਦੀ ਕਰ ਲਓ, ਅੱਠਾਂ ਨੌਂ ਦੀ। ਤੇ ਦਵਾਈ ਰਹਿ ਗਈ ਅੱਠਾਂ ਨੌਂ ਕਬੂਤਰਾਂ ਦੀ, ਇੰਨੀ ਦਵਾਈ ਰਹਿ ਗਈ ਆ। ਤੇ ਆਪਾਂ ਕਬੂਤਰੀਆਂ ਲੈ ਕੇ ਆਉਣੇ ਆ ਫੜ ਕੇ, ਆਹ ਪਿੰਜਰੇ 'ਚ ਹੀ ਛੱਡ ਰਹੇ ਨੇ ਕਬੂਤਰੀਆਂ ਤਾਂ, ਤੇ ਕਬੂਤਰੀਆਂ ਦੇ ਦਿੰਨੇ ਆ ਅੱਠਾਂ ਨੌਂ ਨੂੰ, ਜਿੰਨੇ ਨੂੰ ਵੀ ਆਊਗੀ ਦਵਾਈ ਇਹ, ਤੇ ਅੱਠਾਂ ਨੌਂ ਕਬੂਤਰੀਆਂ ਨੂੰ ਦਿੰਨੇ ਆ ਆਪਾਂ ਦਵਾਈ। ਲਿਆਉਣੇ ਫੜ ਕੇ ਅੰਦਰੋਂ, 2 ਨੰਬਰ ਖੁੱਡੇ 'ਚ ਲਿਆਵਾਂਗੇ ਤੇ ਕੱਲ੍ਹ ਨੂੰ ਆਊਗੀ ਵਾਰੀ 3 ਨੰਬਰ ਖੁੱਡੇ ਦੀ। ਕਬੂਤਰੀਆਂ ਕੱਢ ਲਿਆਂਦੀਆਂ ਜੀ।
ਤੇ ਇਹਨਾਂ ਸੱਤਾਂ ਨੂੰ ਦਿੰਨੇ ਦਵਾਈ, ਜੇ ਵੱਧ ਘਟ ਗਈ ਤੇ ਕਬੂਤਰੀਆਂ ਹੋਰ ਲਿਆਵਾਂਗੇ ਇੱਕ ਦੋ। ਅੱਵਲ ਕਿ ਇਹਨਾਂ ਨੂੰ ਪੂਰੀ ਆ ਹੀ ਜਾਣੀ ਆ। ਨਹੀਂ, ਦੋ ਕਬੂਤਰੀਆਂ ਹੋਰ ਦਿੱਤੀ ਜਾਊਗੀ, ਸੱਤ ਜਾਂ ਨੌ ਨੂੰ ਦਿੱਤੀ ਜਾਊਗੀ ਦਵਾਈ। ਅੰਦਾਜ਼ਾ ਮੇਰਾ, ਬਾਕੀ ਪੱਕਾ ਨਹੀਂ ਕਹਿੰਦੇ ਗੇ। ਕੇਰਾਂ ਆਪਾਂ ਸੱਤ ਲਿਆਂਦੀਆਂ, ਇਹਨਾਂ ਨੂੰ ਦਵਾਈ ਦੇ ਕੇ ਤੇ ਬਾਅਦ ਚ ਵੇਖਦੇ ਕਿੰਨੀ ਬਚਦੀ ਆ। ਲਓ ਜੀ, ਤਿੰਨਾਂ ਕਬੂਤਰਾਂ ਹੋਰ ਵੱਧ ਗਈ, ਸੱਤਾਂ ਨੂੰ ਦੇਤੀ ਆਪਾਂ ਜੀ ਇਹ ਕਬੂਤਰੀਆਂ ਨੂੰ। ਤਿੰਨ ਕਬੂਤਰੀਆਂ ਹੋਰ ਲਿਆਉਣੇ ਆ ਤੇ 10 ਹੋ ਜਾਣਗੀਆਂ ਕਬੂਤਰੀਆਂ। ਤੇ 10 ਤੇ 20, 30, 30 ਤੇ 10, 40 ਤੇ 8, 48। 48 ਨੂੰ ਦਿੱਤੀ ਜਾਊਗੀ ਜੀ। ਕੱਲ੍ਹ ਵੀ 48 ਨੂੰ ਦਿੱਤੀ ਹੈ ਤੇ ਅੱਜ ਵੀ 48 ਨੂੰ ਦਿੱਤੀ ਜਾਊਗੀ। ਤਿੰਨ ਕਬੂਤਰੀਆਂ ਹੋਰ ਲਿਆਉਣੇ ਆ ਜੀ। 50 ਕਬੂਤਰਾਂ ਨੂੰ ਹੀ ਆ ਗਈ ਅੱਜ ਤਾਂ ਗੋਲੀ ਜੀ। ਪਾਣੀ ਥੋੜ੍ਹਾ ਜਿਹਾ ਵੱਧ ਪੈ ਗਿਆ, ਥੋੜ੍ਹਾ ਜਿਹਾ ਮਗਰੋਂ ਹੀ ਪਾਇਆ ਸੀ ਆਪਾਂ, ਕੌਲੀ ਧੋ ਕੇ ਪਾਇਆ ਸੀਗਾ ਤੇ ਥੋੜ੍ਹੇ ਨੇ ਵੱਧ ਜਾਂਦਾ ਪਾਣੀ। 50 ਕਬੂਤਰਾਂ ਨੂੰ ਆ ਗਈ ਤੇ ਇੱਕ ਨੇ ਦਵਾਈ ਕੱਢ ਦਿੱਤੀ ਸੀਗੀ, ਆਪਾਂ ਦੂਹਰੀ ਆ ਫੇਰ 10 ml ਫੇਰ ਠੋਕੀ ਅੰਦਰ ਇੱਕ ਦੇ। ਲਾਲ ਜਿਹੀ ਢੂਈ ਵਾਲਾ ਕਬੂਤਰ ਆ, ਉਹਨੇ ਗਲੱਚ ਸੀ, ਫੇਰ ਠੋਕੀ ਆਪਾਂ 10 ml। ਤੇ ਬਾਕੀ ਇੱਕ ਗੋਲੀ ਰਹਿ ਗਈ ਆ, ਇਹ ਆਪਾਂ ਕੱਲ੍ਹ ਨੂੰ ਵੱਡੀਆਂ ਕਬੂਤਰੀਆਂ ਲਾ ਦੇਣੀ ਆ। ਤੇ ਇਹ ਵਿੱਚ ਹੀ ਪਾ ਦਿੰਦੇ ਆਪਾਂ, ਸਟਿੱਕਰ ਇਹ ਵਿੱਚ ਹੀ ਪਿਆ। ਚੱਕੋ ਜੀ, ਕਰਤੀ ਡੱਬੀ ਬੰਦ। ਆ ਬੈਠੇ ਆ ਬੱਚੇ, ਬੈਠੇ ਆ ਤੇ ਰਾਖੀ ਬੈਠੇ ਆ, ਗਲੱਚਦਾ ਤਾਂ ਨਹੀਂਗਾ।
ਲਓ ਜੀ ਮਿੱਤਰੋ, 2 ਘੰਟੇ ਹੋ ਗਏ ਕਬੂਤਰਾਂ ਨੂੰ ਦਵਾਈ ਦਿੱਤੀ ਨੂੰ ਤੇ ਮਲੱਪ ਚੈੱਕ ਕਰਨ ਲੱਗੇ ਆਪਾਂ। ਆਹ ਕਬੂਤਰਾਂ ਦੇ ਮਲੱਪ ਆਉਣਗੇ, ਉਧਰ ਕਬੂਤਰ ਪਾਏ ਪਏ ਆ। ਆਹ ਕਬੂਤਰੀਆਂ ਸਾਰੀਆਂ ਇਹਨਾਂ ਮਲੱਪ ਚੈੱਕ ਕਰੋ, ਖੜ ਜਾਓ। ਆਹ ਵੇਖੋ, ਇਹ ਇੱਕੋ ਕਬੂਤਰੀ ਦੇ ਮਲੱਪ ਨਿਕਲੇ ਵੇ ਆ ਇਹ। ਇੱਕ ਆਹ ਪਈ, ਆਹ ਥੋੜੇ ਆ। ਇਹ ਨਾ ਪਾਣੀ ਦੇਣ ਵਾਲਾ ਹੈ ਕਬੂਤਰਾਂ ਨੂੰ। ਆਹ ਪਈ। ਤੇ ਕਬੂਤਰਾਂ ਨੂੰ ਪਾਣੀ ਦੇਣ ਵਾਲਾ, ਪਾਣੀ ਦੇ ਕੇ ਤੇ ਫੇਰ ਵੇਖੀ ਕੱਢਦੇ ਇਹ ਮਲੱਪ। ਹਾਏ ਦਵਾਈ ਜੀ ਅੰਦਰ ਰਚੀ ਇਹਨਾਂ ਦੇ। ਤੇ ਹੁਣ ਸਾਰੇ ਕਬੂਤਰਾਂ ਨੂੰ ਪਾਣੀ ਦਿੰਨਾ ਮੈਂ ਫੋਕਾ। ਇਹਨਾਂ ਦੇ ਮਲੱਪ ਸੁੱਕ ਗਏ ਆ। ਆਹ ਪਿਆ ਜਿਵੇਂ। ਆਹ ਪਏ, ਸੁੱਕ ਗਏ ਇਹਨਾਂ ਦੇ ਮਲੱਪ ਯਾਰ। ਆਹ ਵੀ ਹੁਣੇ ਕੱਢਿਆ। ਧੁੱਪ ਵਾਹਵਾ। ਇੱਕ ਪਰਲਾ ਉਹ ਪਏ, ਤੁਹਾਨੂੰ ਦਿਖਾਉਣਾ ਇੱਧਰ ਦੀ। ਇਹ ਪੈਰਾਂ ਨੂੰ ਨਾ ਲਾ ਲਓ ਜੀ। ਆਹ ਵੇਖੋ, ਆਹ ਪਏ। ਹੋਰ, ਹੋਰ, ਹੋਰ ਲੈ, ਆਹ ਕੱਢੇ ਹੁਣੇ ਕਬੂਤਰਾਂ ਨੇ ਮਲੱਪ। ਅਭੀ, ਅਭੀ ਕੱਢੇ, ਅਭੀ। ਖੜ ਜਾਓ। ਆਹ ਦੇਖੋ। ਹੋਰ, ਹੋਰ, ਹੋਰ ਕਿੱਥੇ ਆ? ਆਹ ਬਾਕੀ ਸੁੱਕ ਗਏ ਆ। ਇਹਨਾਂ ਨੂੰ ਫੋਕਾ ਪਾਣੀ ਦਿੰਦਾ ਯਾਰ, ਮੈਂ ਫੋਕਾ ਪਾਣੀ ਲੈ ਕੇ ਆਉਣਾ। ਤੇ ਤਾਂ ਵਾਲੇ ਜੇ ਥੱਲੇ ਲਾਏ ਉਹ ਜਾਲ ਵਿਖਾ ਦਾਂਗੇ। ਤੇ ਇਹਨਾਂ ਦੇ ਤੁਸੀਂ ਮਲੱਪ ਦੇਖ ਹੀ ਲਏ ਆ। ਬਹੁਤ ਮਲੱਪ ਕੱਢੇ ਯਾਰ। ਤੇ ਹੁਣ ਕੱਲ੍ਹ ਨੂੰ ਲਾਵਾਂਗੇ ਵੱਡੀਆਂ ਕਬੂਤਰੀਆਂ ਨੂੰ। ਤੇ ਕੇਰਾਂ ਇਹਨਾਂ ਸਾਰਿਆਂ ਨੂੰ ਫੋਕਾ ਪਾਣੀ ਦੇ ਗਏ। ਲਓ ਜੀ, ਫੋਕਾ ਪਾਣੀ ਲੈ ਆਂਦਾ ਆਪਾਂ ਤੇ ਫੋਕਾ ਪਾਣੀ ਦਿੰਨੇ ਸਾਰੇ ਕਬੂਤਰਾਂ ਨੂੰ। ਤੇ ਇੱਕ ਕਬੂਤਰੀ ਨੇ ਹੋਰ ਬਿੱਠ ਮਾਰੀ ਆ। ਆਹ ਵੇਖੋ ਕਿੰਨੇ ਮਲੱਪ ਕੱਢੇ। ਆਹ ਪਏ ਕਿੰਨੇ, ਆਹ ਵੇਖੋ ਲੋ। ਕਬੂਤਰ ਬਾਹਲੇ ਹੋਣਗੇ ਮਲੱਪ। ਚਲੋ ਕੱਲ੍ਹ ਨੂੰ ਕਬੂਤਰਾਂ ਨੂੰ ਲਾਵਾਂਗੇ। ਆਹ ਪਿਆ ਇੱਕ। ਹੋਰ ਵੇਖਦੇ ਕਬੂਤਰਾਂ ਵਾਲੇ ਪਾਸੇ। ਬਿੱਠਾਂ ਮਾਰਨੋਂ ਹਟ ਗਿਆ, ਪਾਣੀ ਦਿੰਨੇ ਇਹਨਾਂ ਨੂੰ, ਫੇਰ ਮਾਰਨਗੇ ਬਿੱਠਾਂ ਫੇਰ ਇਹ। ਓਏ ਬੱਚੇ ਵੀ ਸਾਰੇ ਤਾੜ ਤੇ ਆਪਾਂ ਤੇ ਜਾਨਵਰ ਸਾਰੇ ਤਾੜ ਤੇ ਆ। ਆਹ ਕਬੂਤਰੀ ਥੋੜੀ ਢਿੱਲੀ ਸੀਗੀ, ਇਹ ਦਾਣੇ ਨਹੀਂ ਚੁਗਦੀ ਸੀਗੀ ਤੇ ਇਹਨੂੰ ਆਪਾਂ ਮੈਡੀਸਨ ਦਿੱਤੀ ਆ। ਬਾਕੀ ਆਪਾਂ ਸਾਰੇ ਕਬੂਤਰ ਤਾੜ ਤੇ, ਮਲੱਪ ਬਹੁਤ ਕੱਢੇ ਮਿੱਤਰੋ ਕਬੂਤਰਾਂ ਨੇ। ਆਹ ਪਈ, ਆਹ ਪਿਆ। ਬਾਕੀ ਪੈਰਾਂ ਪੂਰਾਂ ਲਾ ਕੇ ਸੁੱਕ ਗਏ ਆ ਨਾ, ਡਿੱਗ ਡੁੱਗ ਪਏ ਥੱਲੇ। ਤੇ ਚੰਗਾ ਰਿਜ਼ਲਟ ਆ ਬਈ ਗੋਲੀ ਦਾ।
ਬਾਕੀ ਦਾਣੇ ਦੂਣੇ ਪਾ ਦੇ ਕਬੂਤਰਾਂ ਨੂੰ, ਤੇ ਇੱਧਰ ਵੀ ਦਾਣੇ ਪਾ ਦੇ ਕਬੂਤਰਾਂ ਨੂੰ। ਬਾਈ ਇੱਧਰ ਚੋਗੀ ਦਿੰਨੇ ਆ, ਟਰੇ ਚੱਕ ਦਿੰਨੇ ਆਪਾਂ, ਜਿੰਨੇ ਖਾਣੇ ਸੀ ਖਾ ਲਏ ਕਬੂਤਰਾਂ ਨੇ। ਪਾਣੀ ਪੂਣੀ ਵੀ ਪਾ ਤਾ ਕਬੂਤਰਾਂ ਨੂੰ, ਕਿਉਂਕਿ ਕੱਲ੍ਹ ਨੂੰ ਆਪਾਂ ਇਹਨਾਂ ਨੂੰ ਦਵਾਈ ਲਾਵਾਂਗੇ। ਬੱਦਲ ਜਿਹੇ ਹੋਏ ਪਏ ਅੱਜ ਤਾਂ। ਦੁਪਹਿਰੇ ਤਾਂ ਵਾਹਵਾ ਗਰਮੀ ਸੀਗੀ, ਹੁਣ ਹੀ ਬੱਦਲ ਜਿਹੇ ਹੋਏ ਆ ਵੇ। ਕਬੂਤਰਾਂ ਜਿੰਨਾ ਦਾਣਾ ਪਾਣੀ ਚੁਗਣਾ ਸੀ ਚੁਗ ਲਿਆ, ਤੇ ਟਰੇ ਕੱਢ ਦਈਏ ਬਾਹਰ ਆਪਾਂ। ਪੂਰੀਆਂ ਟਾਈਟ ਹੋਈਆਂ ਬੈਠੀਆਂ ਜੀ, ਚੁਗਿਆ ਹੋਇਆ ਦਾਣਾ ਪਾਣੀ, ਫੁੱਲ ਰੱਜੀਆਂ ਹੋਈਆਂ। ਤੇ ਕੱਲ੍ਹ ਨੂੰ ਆਏ ਕਰੋ ਟਾਈਮ ਨਾਲ ਸਾਫ਼ ਹੋ ਜਾਓ ਜੀ, ਕੱਲ੍ਹ ਨੂੰ ਕਰਾਂਗੇ ਥੋੜੀ ਡੀਵਾਰਮਿੰਗ। ਇਹ ਰੱਖ ਦਈਏ ਆਪਾਂ ਇੱਥੇ, ਬਾਕੀ ਤਾਂ ਲੋੜ ਹੀ ਨਹੀਂ ਚੱਕਣ ਦੀ। ਬਾਕੀ ਸਾਰੇ ਕਬੂਤਰਾਂ ਡੀਵਾਰਮਿੰਗ ਹੋਈ ਵੀ ਆ। ਇੱਧਰ ਵੀ ਦਾਣੇ ਪਏ ਆ ਇਹਦਾ, ਇਧਰ ਚੱਕਰ ਹੀ ਕੋਈ ਨਹੀਂ ਹੁਣ ਤਾਂ। ਬਸ ਕੱਲੇ ਆਹ ਕਬੂਤਰੀਆਂ ਰਹਿ ਗਈਆਂ, ਬਾਕੀ ਤਾਂ ਫੁੱਲ ਰਿਪੋਰਟਾਂ ਓਕੇ। ਲਓ ਇਹ ਤਾੜ ਤੇ ਕਬੂਤਰੀ ਆਪਾਂ ਖੁੱਡੇ 'ਚ। ਤੇ ਬਾ ਹੋ ਗਿਆ ਮਿੱਤਰੋ ਹਨੇਰਾ, 6:30 ਹੋ ਗਿਆ। ਤੇ ਵਲੌਗ the we and ਕਰ ਦਈਏ। ਤੇ ਵੀਡੀਓ ਕਿਵੇਂ ਲੱਗੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੇ। ਤੇ ਮਲੱਪ ਵੀ ਬਹੁਤ ਨਿਕਲੇ ਮਿੱਤਰੋ, ਅੱਜ ਵੀ ਬਹੁਤ ਨਿਕਲੇ, ਕੱਲ੍ਹ ਵੀ ਬਹੁਤ ਨਿਕਲੇ, ਤੇ ਕੱਲ੍ਹ ਨੂੰ ਵੇਖਦੇ ਕਿੰਨੇ ਕੁ ਨਿਕਲਦੇ ਆ। ਕੱਲ੍ਹ ਨੂੰ ਆਪਾਂ ਵੱਡੀਆਂ ਕਬੂਤਰੀਆਂ ਦੀ ਡੀਵਾਰਮਿੰਗ ਕਰਾਂਗੇ। ਤੇ ਬਾਕੀ ਵੀਡੀਓ ਨਾਲ ਬਣੇ ਰਹੋ ਤੇ ਲਾਈਕ, ਕਮੈਂਟ, ਸ਼ੇਅਰ ਜਰੂਰ ਕਰ ਦਿਆ ਕਰੋ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵਲੌਗ ਵੇਖਣ ਲਈ।